ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਬਾਲੇ ਵਧੀਆ ਡਾਕਟਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣੇ ਭਦੌੜ ਸ਼ਹਿਰ ਆ ਗਿਆ ਤੇ ਨਿਹਾਲ ਸਿੰਘ ਵਾਲਾ ਆ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਬੈਠ ਦੇ ਨੇ, ਕਿਹੜਾ ਸੂਆ ਸੂੰਦੀ ਆ?
ਪਿਓਰ ਦੂਜਾ ਸੂਆ ਡਾਕਟਰ, ਬੱਸੀ ਆ।
ਕਿੰਨੇ ਦਿਨ ਲਊ?
ਇੱਕ ਹਫ਼ਤਾ ਲੈ ਜੂਗੀ ਇਹ।
ਠੀਕ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਐਸਟੀਮੇਟ?
ਉਹ ਕਹਿੰਦੇ ਤੇਰਾਂ ਲੀਟਰ ਹੀ ਚੋਇਆਗਾ, ਭਲਾ ਕੋਈ ਕੁਛ ਮੰਨ ਲਿਆ ਅਗਲਾ। ਪਹਿਲੇ ਸੂਏ ਹਨਾ, ਐਤਕੀ ਤਾਂ ਨੇ ਦੇਣੀ ਦੇਣਾ ਤਾਂ ਮੂਹਰੇ ਠੰਡ ਆ ਗਈ।
ਸਹੀ ਗੱਲ ਆ ਬਾਈ। ਹੂੰ ਠੀਕ। ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਬੜਾ ਚੰਗਾ ਲੱਗਿਆ ਹਨਾ?
ਹਾਂ, ਪੂਰਾ ਚੰਗਾ ਥਣ।
ਕੱਲੀ ਕੱਚੀ ਕੱਚੀ ਆ। ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਸੀਲ ਆ, ਕੋਈ ਆਇਆ ਨਹੀਂ ਲੈ, ਆਇਆ ਨਹੀਂ ਕੋਈ ਗੱਲ, ਕੁਛ ਨਹੀਂ ਕਹਿੰਦੀ ਵਿਚਾਰੀ ਲੈ,
ਤੇ ਕੱਚੀ ਕੱਚੀ ਜ਼ਰੂਰ ਆ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਾਲਟਨਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ, ਠੰਡੀ ਠੰਡੀ ਫੁੱਲ।
ਠੰਡੀ ਸੀਲ ਆ ਲੈ, ਪੂਰੀ ਟਾਈਟ ਲੇਵੇ ਦੀ ਆਊਗੀ ਡਾਕਟਰ।
ਸਹੀ ਗੱਲ ਆ ਬਾਈ। ਹੂੰ ਲੇਵਾ ਚੈੱਕ ਕਰਵਾ ਦਿੰਦੇ ਆਪਾਂ।
ਹਾਂ, ਟਾਈਟ ਲੇਵੇ ਦੀ ਆ,
ਕਿਆ ਬਾਤ, ਢਿੱਲ ਢੁੱਲ ਬਹੁਤ ਪਈ ਆ ਹਨਾ।
ਬਹੁਤ ਪਈ ਆ, ਪੂਰੀ ਫਸੂਗੀ ਐਨ ਬੱਸੀ।
ਹੂੰ ਖੋਲਿਓ ਤੋਰਿਓ। ਕਲਰ ਬੜਾ ਚੰਗਾ ਬਾਈ, ਲਾਲ ਕਲਰ ਆ, ਮੰਗ ਬਹੁਤ ਆ ਜਰਸੀ ਦੀ ਤਾਂ ਵੈਸੇ ਹੀ ਮੰਗ ਬਹੁਤ ਆ ਕਿ ਨਹੀਂ ਬਾਈ?
ਇੱਕ ਬਰੀਡ ਬਹੁਤ ਆ, ਪਰ ਬਾਕੀ ਬੱਸੀ ਟਾਈਪ ਆ ਨਾ, ਲੈ ਬੱਸੀ ਆ,
ਹੂੰ ਸਹੀ ਗੱਲ ਆ। ਫੇਸ ਦੀ ਬਿਊਟੀ, ਬੋਦੀ ਵਾਦੀ, ਟੋਆ ਟੋਆ ਇੱਕ ਨੰਬਰ ਆ, ਬਿਊਟੀ ਚ।
ਬਰੀਡ ਬਹੁਤ ਆ, ਖਾਂਦੀ ਪੀਂਦੀ ਆ, ਤੇਰੇ ਸਾਹਮਣੇ ਦੇ ਲੱਗ ਕਿਵੇਂ ਚੱਕ,
ਹੂੰ ਸਹੀ ਗੱਲ ਆ। ਬਾਕੀ ਤੋਰਾ ਚੈੱਕ ਕਰ ਲਓ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਣੂ ਬਹੁਤ ਹੈ ਨਾ ਬਾਈ।
ਪੂਰੀ ਜ਼ਿਆਦੇ ਬਣੂਗੀ ਬੱਸੀ, ਬਹੁਤ ਬਣੂਗੀ
ਹੂੰ ਸਹੀ ਗੱਲ।
ਬਸ।
ਫੇਸ ਦੇ ਕਰਮ ਵਾਲੀ ਦਾ।
ਹਾਂ, ਐਨ ਪੂਰੀ ਬਰੀਡ ਆ, ਐ ਨਹੀਂ ਵੀ ਕੋਈ ਕ੍ਰੋਸ ਪਾਉਣਾ ਜਾਂ ਕੁਝ ਹੋਰ।
ਹੂੰ ਸਹੀ ਆ ਬਾਈ। ਹੂੰ ਮੁੱਲ ਬਾਈ ਜਾਇਜ਼ ਮੁੱਲ ਕੀ ਆ?
ਬਾਕੀ ਖਾਂਦੀ ਪੀਂਦੀ। ਮੁੱਲ ਇਹ ਆਪਾਂ ਡਾਕਟਰ ਕਰਨਾ ਤਾਂ ਵੱਧ ਹੀ, ਚੱਲ ਪੰਤਾਲੀ ਵੀ ਨਹੀਂ ਕਰਦੇ ਆਪਾਂ, ਆਪਾਂ ਇਹ ਤਰਤਾਲੀ ਹਜ਼ਾਰ ਤੇ ਜਿੱਥੇ ਮਰਜ਼ੀ ਹੋਵੇ ਉੱਥੇ ਪਹੁੰਚਾ ਦਿਆਂਗੇ ਪਹੁੰਚ।
ਹੂੰ ਠੀਕ ਆ। ਤਰਤਾਲੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ ਹਨਾ ਬਾਈ।
ਹਾਂ, ਹੁਣ ਕਈ ਥਾਈਂ ਤਿੰਨ ਤਿੰਨ ਹਜ਼ਾਰ ਵੀ ਕਿਰਾਇਆ ਪੈਂਦਾ, ਪੈਂਤੀ ਪੈਂਤੀ ਸੌ ਵੀ, ਤੇ ਪਹੁੰਚਾ ਦਿਆਂਗੇ ਆਪਾਂ।
ਹੂੰ ਠੀਕ ਆ ਬਾਈ। ਤਰਤਾਲੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਪਹੁੰਚ ਹੋ ਜੂਗੀ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ। ਕਲਰ ਚੰਗਾ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਲੇਵਾ ਮੂਹਰੋਂ ਚੈੱਕ ਕਰਵਾ ਲੈ। ਕਿਆ ਬਾਤ ਆ, ਇੱਕ ਨੰਬਰ ਲੇਵਾ, ਥਣ ਬਹੁਤ ਚੰਗਾ ਗਾ।
ਬੜਾ ਚੰਗਾ ਥਣ ਥੁਣਾ।
ਬਾਕੀ ਮੁੱਲ ਖਿੱਚ ਕੇ ਰੱਖਿਆ। ਕਿਸੇ ਵੀਰ ਨੂੰ ਵਰਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।